ਕੀ ਮੈਂ ਖੁਸ਼ੀ ਮਨਾਵਾਂ, ਕੀ ਮੈਂ ਦੁੱਖ ਵੰਡਾਵਾਂ, ਕੀ ਮੈਂ ਖੁਸ਼ੀ ਮਨਾਵਾਂ ਤੇ ਕੀ ਮੈਂ ਦੁੱਖ ਵੰਡਾਵਾਂ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੱਧਰ ਨੂੰ ਜਾਵਾਂ। ਇੱਕ ਪਾਸੇ ਤਾਂ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ ਗਿਆ 27 ਤਰੀਕ ਦਾ, ਇੱਕ ਪਾਸੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੰਸਕਾਰ ਆ ਗਏ। ਕੀ ਕਰੀਏ, ਸਮਝ ਨਹੀਂ ਆਉਂਦੀ। ਇਹ ਕੈਲੰਡਰ ਵਾਲੇ ਕੀ ਕਰਦੇ ਆ ਜਾਂ ਨਾ ਕਰਦੇ ਆ, ਸਭ ਕੁਝ ਇਕੱਠਾ ਕਰੀ ਜਾਂਦੇ ਆ ਜੀ। ਸੰਗਤ ਜੀ, ਤੁਸੀਂ ਆਪ ਸਮਝਦਾਰ ਹੋ, ਆਪ ਹੀ ਉਸ ਅਕਾਲ ਪੁਰਖ ਨੇ ਜੋ ਕਰਾਉਣਾ ਆਪਾਂ ਤੋਂ ਆਪੇ ਕਰਵਾ ਲੈਣਾ। ਹੁਣ ਕਰੀਏ ਤਾਂ ਕਰੀਏ ਕੀ? ਇੱਧਰ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆ ਗਿਆ ਤੇ ਇੱਧਰੋਂ ਆ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਦਾ ਸੰਸਕਾਰ 27 ਤਰੀਕ ਦੇ। ਕੀ ਕਰੀਏ ਜਾਂ ਨਾ ਕਰੀਏ, ਹੁਣ ਕੁਝ ਨਹੀਂ ਪੱਲੇ। ਜਥੇਦਾਰ ਕਹਿ ਰਹੇ ਨੇ 27 ਤਰੀਕ ਨੂੰ ਗੁਰਪੁਰਬ ਮਨਾਇਓ, ਚੱਲਣਾ ਪੈਣਾ ਹੁਣ, ਕਿਉਂਕਿ ਜਥੇਦਾਰ ਜਿਵੇਂ ਕਹਿ ਰਹੇ ਨੇ ਸਭ ਕਰਨਾ ਪੈਣਾ। ਪਰ ਆਪਦੀ ਬਹੁਤੀ ਨਾ ਖੁਸ਼ੀ ਮਨਾਇਓ, ਦੇਖ ਲਿਓ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਦਿਹਾੜਾ ਤੇ ਉਹਨਾਂ ਦੇ ਲਾਲਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਸੰਸਕਾਰ ਹੋਣੇ ਆ। ਸੰਗਤ ਫਤਿਹਗੜ੍ਹ ਸਾਹਿਬ ਹੋਊਗੀ ਕਿ ਅਨੰਦਪੁਰ ਸਾਹਿਬ ਜਾ ਕੇ? ਚਲੋ, ਬਾਕੀ ਰੰਗ ਨੇ ਦਾਤੇ ਦੇ, ਸਭ ਉਹਨੇ ਕੁਝ ਕਰਨਾ। ਬਸ ਤੁਸੀਂ ਜਿਵੇਂ ਡਿਊਟੀ ਲਾਈ ਹੈ ਉਵੇਂ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।